ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਕਿ ਆਪਾਂ ਸਟਾਰਟ ਕੀਤੀਆਂ ਹੋਈਆਂ ਨੇ ਤੁਹਾਡੀਆਂ ਕਲਾਸਿਸ ਮੈਥ ਦੀਆਂ, ਤੇ ਉਹਦੇ ਵਿੱਚ ਜੀ ਆਪਣਾ ਅੱਜ ਦਾ ਚੈਪਟਰ ਹੈਗਾ ਜੀ ਫ੍ਰੈਕਸ਼ਨ। ਥੋੜਾ ਜਿਹਾ ਛੋਟਾ ਕਰ ਲੈਂਦੇ ਹਾਂ। ਆਪਣਾ ਚੈਪਟਰ ਹੈਗਾ ਅੱਜ ਦਾ ਜੀ ਫ੍ਰੈਕਸ਼ਨਸ। ਫ੍ਰੈਕਸ਼ਨ ਹੁੰਦੀਆਂ ਨੇ ਭਿੰਨਾਂ। ਪੰਜਾਬੀ ਦੇ ਵਿੱਚ ਆਪਾਂ ਇੱਕ ਚੀਜ਼ ਸੁਣਦੇ ਹਾਂ ਕਿ ਜੀ ਇਹ ਭਿੰਨ ਹੈ, ਠੀਕ ਹੈ ਜੀ। ਫ੍ਰੈਕਸ਼ਨਸ ਕੀ ਹੁੰਦੀਆਂ ਨੇ ਜੀ? ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਹਾਂ ਕਿ ਜੀ ਸਾਡੇ ਕੋਲੇ ਭਿੰਨਾਂ ਨੇ। ਭਿੰਨਾਂ ਕੀ ਹੁੰਦੀਆਂ ਨੇ ਜੀ? ਭਿੰਨਾਂ ਕੀ ਹੁੰਦੀਆਂ ਨੇ ਜੀ ਤੁਹਾਡੇ ਕੋਲੇ? ਮੇਨਲੀ ਤੌਰ ਤੇ ਜਦੋਂ ਵੀ ਤੁਸੀਂ ਕਿਸੇ ਚੀਜ਼ ਨੂੰ ਨਾ ਹਿੱਸੇ ਕਰਨ ਲੱਗ ਜਾਓ, ਜਦੋਂ ਤੁਸੀਂ ਕਿਸੇ ਚੀਜ਼ ਦੇ ਨਾ ਹਿੱਸੇ ਕਰਨ ਲੱਗ ਜਾਓ ਬੱਚੇ, ਉਹ ਚੀਜ਼ ਫ੍ਰੈਕਸ਼ਨ ਅਖਵਾਉਂਦੀ ਹੈ ਜੀ, ਭਿੰਨ ਅਖਵਾਉਂਦੀ ਹੈ। ਇੱਕ ਤਾਂ ਭਿੰਨ ਦਾ ਮਤਲਬ ਹੁੰਦਾ ਅਲੱਗ-ਅਲੱਗ ਹੋਣਾ, ਤੇ ਫ੍ਰੈਕਸ਼ਨ ਵਾਲੀ ਭਿੰਨ ਦਾ ਮਤਲਬ ਹੁੰਦਾ ਬੱਚੇ ਇੱਕ ਚੀਜ਼ ਦੇ ਪੋਰਸ਼ਨ ਕਰਨਾ, ਤੁਸੀਂ ਉਹਨੂੰ ਵੰਡਣ ਲੱਗੇ, ਠੀਕ ਹੈ ਜੀ। ਸਾਰੇ ਫ੍ਰੈਕਸ਼ਨਸ ਦੇ ਬਾਰੇ ਹੀ ਆਪਾਂ ਨੇ ਇੱਥੇ ਅੱਜ ਗੱਲ ਕਰਨੀ ਹੈ ਜੀ। ਸਭ ਤੋਂ ਪਹਿਲਾਂ ਬੱਚੇ, ਫ੍ਰੈਕਸ਼ਨਸ ਕੀ ਹੁੰਦੀਆਂ ਨੇ ਜੀ? ਕਹਿੰਦੇ ਜੀ ਮੈਥ ਦੇ ਵਿੱਚ ਫ੍ਰੈਕਸ਼ਨ ਦਾ ਮਤਲਬ ਹੈ ਕਿ ਜਦੋਂ ਅਸੀਂ ਸਾਰੀ ਦੀ ਸਾਰੀ ਚੀਜ਼ ਨੂੰ ਤੋੜ ਦਈਏ। In mathematics, the word fraction represent a part that is broken off from whole. ਕਹਿੰਦੇ ਜੀ ਫ੍ਰੈਕਸ਼ਨ ਦਾ ਮਤਲਬ ਹੈ ਜਿਹੜਾ ਮੈਥ ਦੇ ਵਿੱਚ, ਭਿੰਨ ਦਾ ਮਤਲਬ ਮੈਥ ਦੇ ਵਿੱਚ ਕੀ ਹੈ ਬੱਚੇ? ਕਿਸੇ ਸਾਰੇ ਨੂੰ ਤੋੜਨ ਤੋਂ ਬਾਅਦ ਜਿਹੜੇ ਹਿੱਸੇ ਤੁਹਾਡੇ ਕੋਲੇ ਆਉਂਦੇ ਨੇ, ਉਹਨੂੰ ਤੁਸੀਂ ਕੀ ਬੋਲਦੇ ਹੋ ਬੱਚੇ? ਫ੍ਰੈਕਸ਼ਨ ਬੋਲਦੇ ਹੋ ਜੀ, ਭਿੰਨ ਬੋਲਦੇ ਹੋ। ਕੀ ਬੋਲਦੇ ਹੋ ਜੀ ਉਹਨੂੰ? ਫ੍ਰੈਕਸ਼ਨ ਬੋਲਦੇ ਹੋ ਜੀ, ਭਿੰਨ ਬੋਲਦੇ ਹੋ, ਠੀਕ ਹੈ ਜੀ। ਹੁਣ ਇਹ ਭਿੰਨਾਂ ਬੱਚੇ ਤੁਹਾਡੇ ਕੋਲੇ ਕਿਸੇ ਲੱਕੜੀ ਦਾ ਪਾਰਟ ਵੀ ਹੋ ਸਕਦੀਆਂ ਨੇ, ਕਿਸੇ ਕੇਕ ਦਾ ਹਿੱਸਾ ਵੀ ਹੋ ਸਕਦੀਆਂ ਨੇ, ਗਰੁੱਪ ਦਾ ਹੀ ਕੋਈ ਕਿਸੇ ਗਰੁੱਪ ਦਾ ਵੀ ਹਿੱਸਾ ਹੋ ਸਕਦੇ ਨੇ। ਦੇਖੋ ਲਿਖਿਆ ਹੋਇਆ ਨਾ, "A fraction is a part of whole thing or part of group of things." ਕਹਿੰਦੇ ਜੀ ਸਾਡੇ ਕੋਲੇ ਫ੍ਰੈਕਸ਼ਨ ਕਿਸੇ ਪੂਰੀ ਚੀਜ਼ ਦਾ ਹਿੱਸਾ ਹੋ ਸਕਦੀ ਹੈ ਜੀ, ਜਾਂ ਫਿਰ ਬੱਚੇ ਤੁਹਾਡੇ ਕੋਲੇ ਉਹ ਕਿਸੇ ਗਰੁੱਪ ਦਾ ਹਿੱਸਾ ਹੋ ਸਕਦੀ ਹੈ। ਦੇਖੋ, ਜਿਵੇਂ ਤੁਹਾਡੇ ਕੋਲ ਇਹ ਪੂਰੇ ਦਾ ਪੂਰਾ ਕੀ ਪਿਆ ਬੱਚੇ? ਇੱਕ ਪੀਜ਼ਾ ਟਾਈਪ ਪਿਆ ਹੈ ਨਾ। ਤੇ ਕਹਿੰਦੇ ਜਦੋਂ ਅਸੀਂ ਉਹਦੇ ਕੁਝ ਹਿੱਸੇ ਕਰਤੇ ਤਾਂ ਉਸ ਨੂੰ ਅਸੀਂ ਕੀ ਬੋਲਾਂਗੇ ਜੀ? ਫ੍ਰੈਕਸ਼ਨ ਬੋਲਾਂਗੇ। ਕਹਿੰਦੇ ਜੀ, for example, pizza on the left is whole. ਕਹਿੰਦੇ ਤੁਹਾਡੇ ਕੋਲੇ ਖੱਬੇ ਪਾਸੇ ਪੂਰੇ ਦਾ ਪੂਰਾ ਪੀਜ਼ਾ ਪਿਆ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਕੀ ਕੀਤਾ? ਉਹਦੇ ਪੰਜ ਇਕੁਅਲ ਪਾਰਟ ਕਰਤੇ, ਠੀਕ ਹੈ ਜੀ। ਤਾਂ ਬੱਚੇ, ਜਦੋਂ ਤੁਹਾਨੂੰ ਪੁੱਛਿਆ ਜਾਊਗਾ ਜੀ ਕਿ ਕਿੰਨੇ ਪਾਰਟ ਖਾ ਲਏ ਗਏ, ਕਿੰਨੇ ਪਾਰਟ ਖਾ ਲਏ ਗਏ, ਤਾਂ ਤੁਸੀਂ ਕਹੋਗੇ ਟੋਟਲ ਕਿੰਨੇ ਨੇ ਮੈਡਮ? ਪੰਜ ਨੇ ਜੀ, ਖਾ ਕਿੰਨੇ ਲਏ ਗਏ? ਦੋ। ਇਹ ਚੀਜ਼ ਹੁੰਦੀ ਹੈ ਜੀ ਫ੍ਰੈਕਸ਼ਨ, ਜਿਵੇਂ ਆਪਾਂ ਨੂੰ ਨੰਬਰ ਦਿੱਤੇ ਜਾਂਦੇ ਨੇ। ਫ੍ਰੈਕਸ਼ਨ ਜਾਂ ਭਿੰਨ ਕੀ ਹੁੰਦੀ ਹੈ ਜੀ? ਕਿਸੇ ਦੇ ਸਾਰੇ ਹਿੱਸੇ ਦਾ ਥੋੜਾ ਭਾਗ ਜਾਂ ਕਿਸੇ ਦੇ ਪੂਰੇ ਦਾ ਭਾਗ ਹੈ ਜਿਹੜਾ, ਉਹਨੂੰ ਅਸੀਂ ਕੀ ਬੋਲਦੇ ਹਾਂ ਬੱਚੇ? ਫ੍ਰੈਕਸ਼ਨ ਬੋਲਦੇ ਹਾਂ।
ਠੀਕ ਹੈ ਜੀ। ਹੁਣ ਇਹ ਫ੍ਰੈਕਸ਼ਨ ਤੁਹਾਡੇ ਕੋਲੇ ਕਦੋਂ ਆਉਂਦੀ ਹੁੰਦੀ ਹੈ? ਜਦੋਂ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੁੰਦਾ ਹੈ ਕਿ ਜੀ ਇੰਨਾ ਕੰਮ ਹੈ ਜਿਹੜਾ ਉਹ 2/3 ਸਮੇਂ ਵਿੱਚ ਕੀਤਾ ਗਿਆ ਤਾਂ ਪੂਰਾ ਕਦੋਂ ਹੋਊਗਾ, ਉਦੋਂ ਪੁੱਛਿਆ ਜਾਂਦਾ ਹੁੰਦਾ ਜੀ। ਠੀਕ ਹੈ ਜੀ। ਜਦੋਂ ਬੱਚੇ ਤੁਹਾਡੇ ਕੋਲੇ ਇਹਦੀ ਇਕੁਏਸ਼ਨ ਕੀ ਬਣਦੀ ਹੈ ਕਿ number of parts that we are talking about, ਕਿੰਨੇ ਪਾਰਟ ਖਾ ਲਏ ਗਏ ਨੇ? 2 ਜੀ। ਟੋਟਲ ਕਿੰਨੇ ਨੇ? 5 ਤੇ 2/5 ਕੀ ਹੈ ਬੱਚੇ? ਫ੍ਰੈਕਸ਼ਨ ਹੈ। ਠੀਕ ਹੈ ਜੀ। ਇਹਦੇ ਦੋ ਭਾਗ ਰਹਿੰਦੇ ਨੇ ਬੱਚੇ, ਅੰਸ਼ ਵਟਾ ਹਰ, ਜਿਹਨੂੰ ਆਪਾਂ ਅੰਸ਼ ਬੋਲਦੇ ਹਾਂ ਬੱਚੇ। ਥੋੜਾ ਛੋਟਾ ਕਰ ਲੈਂਦੇ ਹਾਂ ਜੀ ਇਹਨੂੰ। ਜਿਹੜਾ ਉੱਪਰਲਾ ਬੱਚੇ ਤੁਹਾਡੇ ਕੋਲੇ ਉਹ ਅੰਸ਼ ਹੈ ਜੀ, ਨੀਚੇ ਵਾਲਾ ਹਰ ਹੁੰਦਾ ਹੈ ਬੱਚੇ। ਉੱਪਰਲੇ ਨੂੰ ਤੁਸੀਂ ਨੋਮੀਨੇਟਰ ਕਹਿੰਦੇ ਹੋ, ਨੀਚੇਲੇ ਨੂੰ ਬੱਚੇ ਤੁਸੀਂ ਡਿਨੋਮੀਨੇਟਰ ਕਹਿੰਦੇ ਹੋ ਜੀ। ਠੀਕ ਹੈ ਜੀ। ਹੁਣ ਜੇ ਤੁਹਾਨੂੰ ਪੁੱਛਿਆ ਜਾਵੇ ਇਸ ਦੀ ਫ੍ਰੈਕਸ਼ਨ ਕੀ ਹੋਊਗੀ, ਕਹਿੰਦੇ write each shaded area as fraction। ਜਿੰਨਾ ਵੀ ਸ਼ੇਡ ਵਾਲਾ ਏਰੀਆ ਉਹਦੀ ਫ੍ਰੈਕਸ਼ਨ ਲਿਖਣੀ ਹੈ, ਉਹਦੀ ਭਿੰਨ ਲਿਖਣੀ ਹੈ। ਤੁਸੀਂ ਦੇਖੋਗੇ ਟੋਟਲ ਪਾਰਟ ਕਿੰਨੇ ਨੇ? ਤਿੰਨ ਨੇਗੇ। ਠੀਕ ਹੈ ਜੀ। ਤੇ ਬੱਚੇ ਫਿਰ ਉਹਦੀ ਫ੍ਰੈਕਸ਼ਨ ਕਿੰਨੀ ਆਊਗੀ? ਸਿਰਫ ਰੰਗਦਾਰ ਦੀ। ਰੰਗਦਾਰ ਕਿੰਨੇ ਨੇ? ਦੋ। ਤਾਂ ਇਹਦੀ ਫ੍ਰੈਕਸ਼ਨ ਕੀ ਹੋਊਗੀ ਜੀ? 2/3 ਹੋਊਗੀ। ਤੇ ਇਹਦੇ ਟੋਟਲ ਪਾਰਟ ਕਿੰਨੇ ਨੇ? 3, 3 6, 3 9। ਟੋਟਲ ਕਿੰਨੇ ਨੇ? 9। ਕਲਰਫੁਲ ਕਿੰਨੇ ਨੇ? 4। ਤੇ ਇਹਦੀ ਫ੍ਰੈਕਸ਼ਨ ਕੀ ਆਊਗੀ? 4/9। 1, 2, 3, 4, 5, 6, 7। ਟੋਟਲ ਪਾਰਟ ਕਿੰਨੇ ਨੇ? 7 ਨੇ। ਤੇ ਬੱਚੇ ਆਪਣੇ ਕੋਲੇ ਕਲਰਫੁਲ ਕਿੰਨੇ ਨੇ? 3। ਤੇ ਇਹਦੀ ਫ੍ਰੈਕਸ਼ਨ ਕੀ ਆਊਗੀ ਜੀ? 3/9 ਆਊਗੀ, 3/7 ਆਊਗੀ। ਅੱਗੇ ਦੇਖਦੇ ਹਾਂ ਜੀ ਟਰਮਸ ਆਫ ਫ੍ਰੈਕਸ਼ਨ। ਠੀਕ ਹੈ ਜੀ। ਕਹਿੰਦੇ ਫ੍ਰੈਕਸ਼ਨ ਦੇ ਵਿੱਚ ਦੋ ਨੰਬਰ ਹੁੰਦੇ ਨੇ ਜੀ, ਜਿਨ੍ਹਾਂ ਨੂੰ ਇੱਕ ਹੌਰੀਜ਼ੌਂਟਲ ਬਾਰ ਦੇ ਦੁਆਰਾ, ਹੌਰੀਜ਼ੌਂਟਲ ਮਤਲਬ ਬੱਚੇ ਜਿਹੜੀ ਇਹ ਲੇਟਵੀਂ ਲਾਈਨ ਹੁੰਦੀ ਹੈ, ਕਹਿੰਦੇ ਉਹਦੇ ਦੁਆਰਾ ਅਲੱਗ ਕੀਤਾ ਜਾਂਦਾ ਹੈ ਜੀ। ਜਿਹੜੀ ਹੌਰੀਜ਼ੌਂਟਲ ਬਾਰ ਹੁੰਦੀ ਹੈ, ਲੇਟਵੀਂ ਲਾਈਨ ਹੁੰਦੀ ਹੈ ਜੀ, ਉਹਨੂੰ ਫ੍ਰੈਕਸ਼ਨ ਬਾਰ ਕਿਹਾ ਜਾਂਦਾ ਹੈ ਜੀ। ਠੀਕ ਹੈ ਜੀ। ਜਿਹੜਾ ਨੰਬਰ ਆਪਣੇ ਕੋਲੇ ਲਾਈਨ ਦੇ ਉੱਪਰ ਹੁੰਦਾ ਹੈ, ਮੰਨ ਲਓ ਇਵੇਂ ਹੈ ਤੁਹਾਡੇ ਕੋਲ ਫ੍ਰੈਕਸ਼ਨ, ਜਿਹੜਾ ਉੱਪਰਲਾ ਨੰਬਰ ਹੈ ਬੱਚੇ ਉਹਨੂੰ ਨੋਮੀਨੇਟਰ ਜਾਂ ਅੰਸ਼ ਬੋਲਿਆ ਜਾਂਦਾ ਹੈ ਜੀ। ਜਿਹੜਾ ਨੀਚੇ ਵਾਲਾ ਹੁੰਦਾ ਬੱਚੇ ਉਹਨੂੰ ਡਿਨੋਮੀਨੇਟਰ ਕਿਹਾ ਜਾਂਦਾ ਹੁੰਦਾ ਹੈ ਜੀ। ਠੀਕ ਹੈ ਜੀ। ਲਿਖਿਆ ਹੋਇਆ ਜੀ, ਨਿਊਮੀਨੇਟਰ ਉੱਪਰਲਾ ਜੇ ਅੰਸ਼ ਜੀ, ਨੀਚੇ ਵਾਲੀ ਫ੍ਰੈਕਸ਼ਨ, ਜਿਹੜਾ ਤੁਹਾਡੇ ਕੋਲ ਲਾਈਨ ਹੁੰਦੀ ਹੈ ਅਲੱਗ ਕਰਦੀ ਹੈ, ਉਹ ਫ੍ਰੈਕਸ਼ਨ ਬਾਰ ਹੁੰਦੀ ਹੈ ਜੀ, ਤੇ ਨੀਚੇ ਵਾਲਾ ਹਿੱਸਾ ਵਿੱਚ ਤੁਹਾਡੇ ਕੋਲੇ ਡਿਨੋਮੀਨੇਟਰ ਅਖਵਾਉਂਦਾ ਹੁੰਦਾ ਹੈ। ਠੀਕ ਹੈ ਜੀ। ਇਹਨੂੰ ਤੁਸੀਂ ਕੀ ਬੋਲੋਗੇ ਜੀ? 2/5। ਪੰਜਾਬੀ 'ਚ ਜੇ ਤੁਹਾਨੂੰ ਪੁੱਛੇ ਕਿ ਜੀ ਇਹ ਕਿੰਨਾ ਹਿੱਸਾ, ਤੁਸੀਂ ਲਿਖੋਗੇ 2/5। ਇੰਗਲਿਸ਼ ਦੇ ਵਿੱਚ ਹੋ ਜੋ ਇਹ 2/5 ਜਾਂ 2/5। ਇਹ ਬੱਚੇ ਹਾਫ, 1 ਹਾਫ ਹੋਊਗਾ ਜੀ। ਜੇ ਤੁਸੀਂ ਕਿਸੇ ਨੂੰ ਕਹੋ ਵੀ ਅੱਧਾ ਘੰਟਾ ਹੋ ਗਿਆ ਜੀ, 1 ਹਾਫ ਹੋ ਗਿਆ ਬੱਚੇ। ਠੀਕ ਹੈ। ਜੇ 15 ਹੀ ਮਿੰਟ ਹੋਏ ਨੇ ਟੋਟਲ, ਤਾਂ ਤੁਸੀਂ ਕਹੋਗੇ ਜੀ 1/4 ਜਾਂ 1 ਕੁਆਟਰ। ਠੀਕ ਹੈ ਜੀ। 1/5 ਜੀ, 3/5 ਬੱਚੇ, 5 ਥਰਡਸ। ਠੀਕ ਹੈ ਜੀ। ਹੁਣ ਤੁਹਾਡੇ ਕੋਲੇ ਬੱਚੇ ਜੇ ਇਹਨਾਂ ਫ੍ਰੈਕਸ਼ਨਸ ਨੂੰ ਮੈਂ ਕਹਾਂ ਵੀ ਲਿਖੋ, ਤੁਸੀਂ ਲਿਖੋਗੇ ਬੱਚੇ 1/3 ਹੈ ਮੈਮ। ਠੀਕ ਹੈ ਜੀ। ਇਹ ਤੁਹਾਡੇ ਕੋਲੇ 5/6 ਕਿਵੇਂ ਹੋਊਗਾ?
ਜਿਵੇਂ ਤੁਹਾਡੇ ਕੋਲੇ 5/6 ਹੋ ਜੂ ਜੀ, 7/9 ਹੋ ਜੂ ਜੀ, 5 6, 5 9, 4 11, 7/4, ਉਵੇਂ। ਠੀਕ ਹੈ ਜੀ। ਹੁਣ ਇਹਨਾਂ ਫ੍ਰੈਕਸ਼ਨਾਂ ਨੂੰ ਕਹਿੰਦੇ ਤੁਸੀਂ ਨੰਬਰਾਂ ਦੇ ਵਿੱਚ ਲਿਖਣਾ ਹੈ। 1/7, 3/10, 5/2, ਠੀਕ ਹੈ ਜੀ, 3 ਕੁਆਟਰਸ ਤੇ ਜੇ 11 19s, 11/19। ਠੀਕ ਹੈ ਜੀ। ਕਹਿੰਦੇ ਮੰਨ ਲਓ ਤੁਹਾਡੇ ਕੋਲੇ ਐਵੇਂ ਦੇ ਕੁਐਸਚਨ ਦੇਖਣ ਨੂੰ, ਕਹਿੰਦੇ 15 ਮੁੰਡੇ ਨੇ, 13 ਕੁੜੀਆਂ ਨੇ, ਉਹਦੀ ਬੱਚੇ ਸਾਡੇ ਕੋਲੇ which part of class are girls, ਤਾਂ ਕੁੜੀਆਂ ਮਤਲਬ ਕਿ ਕਿੰਨਵਾਂ ਹਿੱਸਾ ਨੇ? ਤਾਂ ਤੁਸੀਂ ਕੀ ਕਹੋਗੇ ਜੀ? 15 ਮੁੰਡੇ ਨੇ, 13 ਕੁੜੀਆਂ ਨੇ, ਟੋਟਲ ਕਿੰਨਾ 'ਚ? 28 ਹੈ ਜੀ। ਕੁੜੀਆਂ ਕਿੰਨੀਆਂ ਨੇ? 13। ਤਾਂ ਤੁਸੀਂ ਲਿਖੋਗੇ ਜੇ 13 ਬਟੇ 28 ਹਿੱਸਾ ਜੀ ਉਹ ਕੁੜੀਆਂ ਨੇ। ਠੀਕ ਹੈ ਜੀ। ਕਹਿੰਦੇ ਜੀ ਸਾਡੇ ਕੋਲੇ 5 out of 11 players on a football team have yellow card. 5 ਬਟੇ 11, ਟੋਟਲ 11 ਪਲੇਅਰ ਨੇ ਕਹਿੰਦੇ ਫੁੱਟਬਾਲ ਦੇ, ਉਹਨਾਂ ਵਿੱਚੋਂ 5 ਕੋਲੇ ਕੀ ਹੈ ਬੱਚੇ? ਪੀਲਾ ਕਾਰਡ ਹੈ। ਠੀਕ ਹੈ ਜੀ। ਇਹ ਫ੍ਰੈਕਸ਼ਨ ਲਿਖਣ ਦਾ ਢੰਗ ਹੈ ਜੀ। ਕਹਿੰਦੇ ਤੁਹਾਡੇ ਕੋਲੇ ਉਹ ਤੋਂ ਬਾਅਦ ਡਿਸਕਾਂ ਦੇ ਨਾਲ ਕੁਐਸਚਨ ਹੈ ਜੀ। ਤੁਹਾਡੇ ਕੋਲੇ ਫ੍ਰੈਕਸ਼ਨ ਬੱਚੇ ਕਿੰਨੇ ਤਰ੍ਹਾਂ ਦੀ ਹੋ ਸਕਦੀ ਹੈ? ਤਿੰਨ ਤਰ੍ਹਾਂ ਦੀ ਹੋ ਸਕਦੀ ਹੈ, ਪ੍ਰੋਪਰ, ਇੰਪ੍ਰੋਪਰ ਜਾਂ ਫਿਰ ਮਿਕਸਡ। ਪ੍ਰੋਪਰ ਫ੍ਰੈਕਸ਼ਨ ਤੁਹਾਡੇ ਕੋਲੇ ਕੀ ਹੁੰਦੀ ਹੈ ਜੀ? ਜਦੋਂ ਤੁਸੀਂ ਕਹਿੰਦੇ ਹੋ ਕਿ ਜੀ ਵੱਡੀ ਸੰਖਿਆ ਨੀਚੇ ਹੈ, ਛੋਟੀ ਸੰਖਿਆ ਉੱਪਰ ਹੈ, ਠੀਕ ਹੈ ਜੀ, ਉਹਨੂੰ ਤੁਸੀਂ ਕੀ ਬੋਲਦੇ ਹੋ ਜੀ? ਪ੍ਰੋਪਰ ਫ੍ਰੈਕਸ਼ਨ ਬੋਲਦੇ ਹੋ ਜੀ। ਠੀਕ ਹੈ ਜੀ। ਨਿਊਮੀਨੇਟਰ ਕਹਿੰਦੇ ਜਦੋਂ ਛੋਟਾ ਜੀ ਡਿਨੋਮੀਨੇਟਰ ਤੋਂ, ਨਿਊਮੀਨੇਟਰ ਕੀ ਹੈ ਜੀ? ਡਿਨੋਮੀਨੇਟਰ ਤੋਂ ਛੋਟਾ ਹੈ ਜੀ, ਠੀਕ ਹੈ ਜੀ, ਉਹਨੂੰ ਤੁਸੀਂ ਕੀ ਬੋਲਦੇ ਹੋ ਜੀ? ਪ੍ਰੋਪਰ ਫ੍ਰੈਕਸ਼ਨ ਬੋਲਦੇ ਹੋ। ਹਾਂਜੀ, ਜ਼ਰੂਰ ਬੱਚੇ, ਤੁਹਾਡੇ ਕੋਲੇ ਸੈਟਰਡੇ ਸੰਡੇ ਹੈ ਜੋ ਉਹ ਟੈਸਟਾਂ ਵਾਸਤੇ ਹੀ ਹੋਏਗਾ, ਆਪਾਂ ਨਾਲ ਨਾਲ ਹੀ ਕਰਾਂਗੇ, ਕਿਉਂਕਿ ਜਦੋਂ ਤੁਹਾਡੇ ਕੋਲ ਨਾ ਟੈਸਟ ਹੋਊਗਾ, ਉਹ ਮੰਨ ਲਓ ਕਿ ਕਿਸੇ ਸਰਕਾਰੀ ਪੇਪਰ ਵਾਲਾ ਹੀ ਆਪਾਂ ਸੋਲਵ ਕਰਵਾਵਾਂਗੇ, ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਵੀ ਕਿਵੇਂ ਹੁੰਦਾ। ਠੀਕ ਹੈ ਜੀ। ਤੁਹਾਡੇ ਕੋਲੇ ਮੰਨ ਲਓ ਇਹ ਕੀ ਨੇ ਜੀ? ਸਾਰੇ ਦੇ ਸਾਰੇ ਪ੍ਰੋਪਰ ਫ੍ਰੈਕਸ਼ਨ ਨੇ। ਪ੍ਰੋਪਰ ਫ੍ਰੈਕਸ਼ਨ ਬੱਚੇ ਉਹ ਫ੍ਰੈਕਸ਼ਨ ਹੁੰਦੀ ਹੈ ਜੀ। ਹਾਂਜੀ ਜੀ, ਉਹਦੇ ਵੀ ਕੁਐਸਚਨ ਤੁਹਾਨੂੰ ਬੁੱਕ ਦੇ ਵੀ ਮਿਲ ਜਾਣਗੇ ਜੀ। ਜਿਹੜੀ ਤੁਹਾਡੇ ਕੋਲ ਪ੍ਰੋਪਰ ਫ੍ਰੈਕਸ਼ਨ ਹੁੰਦੀ ਹੈ, ਉਹਦੇ ਵਿੱਚ ਜੇ ਨੋਮੀਨੇਟਰ ਹੈ ਜਿਹੜਾ ਨਿਊਮੀਨੇਟਰ ਹੈ ਜੀ, ਜਿਹੜਾ ਅੰਸ਼ ਹੈ, ਉਹ ਹਮੇਸ਼ਾ ਛੋਟਾ ਰਹਿੰਦਾ ਹੁੰਦਾ ਜੀ। ਹਰ ਦਾ ਡਿਨੋਮੀਨੇਟਰ ਬੱਚੇ ਉਹ ਹਮੇਸ਼ਾ ਵੱਡਾ ਰਹਿੰਦਾ ਹੁੰਦਾ ਜੀ। ਇਹ ਸਾਰੀਆਂ ਪ੍ਰੋਪਰ ਫ੍ਰੈਕਸ਼ਨਾਂ ਨੇ। ਹੁਣ ਤੁਸੀਂ 5 ਦੇ ਵਿੱਚੋਂ ਕਿਸੇ ਨੂੰ 0 ਤਾਂ ਦੇ ਸਕਦੇ ਹੋ, 1000 ਦੇ ਵਿੱਚ ਕਿਸੇ ਨੂੰ 999 ਨੰਬਰ ਦੇ ਸਕਦੇ ਹੋ, 12 ਦੇ ਵਿੱਚੋਂ 11 ਦੇ ਸਕਦੇ ਹੋ। ਸਾਰੀਆਂ ਪ੍ਰੋਪਰ ਫ੍ਰੈਕਸ਼ਨਾਂ ਨੇ ਜੀ। ਠੀਕ ਹੈ ਜੀ। ਇਹ ਸਾਰੀਆਂ ਕੀ ਨੇ ਜੀ? ਪ੍ਰੋਪਰ ਫ੍ਰੈਕਸ਼ਨਾਂ ਨੇ। 5 ਬਟਾ 8, ਟੋਟਲ 8 ਨੇ, ਰੰਗਦਾਰ 5 ਨੇ, ਟੋਟਲ 11 ਨੇ, ਰੰਗਦਾਰ 9 ਨੇ, ਟੋਟਲ 16 ਨੇ, ਰੰਗਦਾਰ 6 ਨੇ। ਇਹ ਪ੍ਰੋਪਰ ਫ੍ਰੈਕਸ਼ਨਾਂ ਨੇ।
ਉਹ ਤੋਂ ਬਾਅਦ ਬੱਚੇ ਇੰਪ੍ਰੋਪਰ ਫ੍ਰੈਕਸ਼ਨ। ਇਹ ਤੁਹਾਡੇ ਕੋਲੇ ਕੀ ਹੁੰਦੇ ਨੇ ਜੀ? ਅਜਿਹੇ ਭਿੰਨਾਂ ਹੁੰਦੀਆਂ ਨੇਗੀਆਂ ਜਿਨ੍ਹਾਂ ਵਿੱਚ ਕੀ ਹੁੰਦਾ ਜੀ? ਨਿਊਮੀਨੇਟਰ ਵੱਡਾ ਹੁੰਦਾ। ਤੁਸੀਂ 5 ਦੇ ਵਿੱਚੋਂ 13 ਨਹੀਂ ਦੇ ਸਕਦੇ, ਠੀਕ ਹੈ ਜੀ। Numerator fraction is greater than or equal to its denominator. ਉਹਨੂੰ ਤੁਸੀਂ ਕੀ ਬੋਲਦੇ ਹੋ ਜੀ? ਇੰਪ੍ਰੋਪਰ ਬੋਲਦੇ ਹੋ। ਜੇ ਪੂਰੇ ਚੋਂ ਪੂਰੇ ਵੀ ਦਿੱਤੇ ਜਾਂਦੇ ਨਾ, ਉਹ ਇੰਪ੍ਰੋਪਰ ਫ੍ਰੈਕਸ਼ਨ ਅਖਵਾਉਂਦੀ ਹੁੰਦੀ ਹੈ ਜੀ। ਤੀਸਰੀ ਹੁੰਦੀ ਹੈ ਜੀ ਮਿਕਸਡ ਨੰਬਰਸ ਜਾਂ ਮਿਕਸਡ ਫ੍ਰੈਕਸ਼ਨ, ਜਿਹਨੂੰ ਤੁਸੀਂ ਬੋਲਦੇ ਹੋ ਜੀ ਮਿਸ਼ਰਤ ਭਿੰਨ, ਠੀਕ ਹੈ ਜੀ। ਮਿਸ਼ਰਤ ਭਿੰਨ ਬੱਚੇ ਤੁਹਾਡੇ ਕੋਲੇ ਇਹ ਸੋਲਵ ਹੁੰਦੀ ਹੁੰਦੀ ਹੈ ਵੀ ਜਿਹੜਾ ਨੰਬਰ ਨੀਚੇ ਹੈ ਬੱਚੇ, ਉਹ ਤਾਂ ਨੀਚੇ ਹੀ ਰਹਿ ਜਾਂਦਾ। ਜਿਵੇਂ 5 ਨੀਚੇ ਹੈ, ਇੱਥੇ ਵੀ 5 ਨੀਚੇ ਹੈ, ਇੱਥੇ 11 ਨੀਚੇ ਹੈ, ਉਹ ਤਾਂ ਐਵੇਂ ਹੀ ਰਹਿ ਜਾਂਦਾ ਹੁੰਦਾ। ਤੇ ਇਹ ਇਹਦੇ ਨਾਲ ਗੁਣਾ ਹੁੰਦਾ ਹੁੰਦਾ। 5 ਤੇ 2, 5 ਦੂਣੀ 10, 10 ਤੇ 1 11, ਤਾਂ ਇਹ ਕੀ ਬਣ ਗਈ ਤੁਹਾਡੇ ਕੋਲੇ ਜੇ? ਇੰਪ੍ਰੋਪਰ ਫ੍ਰੈਕਸ਼ਨ ਬਣਦੀ ਹੈ, ਠੀਕ ਹੈ ਜੀ। 5 ਏਕਮ 5 ਤੇ ਪਲੱਸ 3 8, 8 ਬਟਾ 5। ਵੀ ਇਹ ਨੀਚੇ ਵਾਲਾ ਜਿਹੜਾ ਟੇਢਾ ਪਿਆ, ਉਹਦੇ ਨਾਲ ਗੁਣਾ ਹੋਊਗਾ, ਉੱਪਰ ਵਾਲਾ ਉਹਦੇ ਵਿੱਚ ਜੁੜੂਗਾ, ਠੀਕ ਹੈ ਜੀ। ਇਹ ਸਾਰੀਆਂ ਸਾਰੀਆਂ ਚ ਤੁਹਾਡੇ ਕੋਲ ਕੀ ਨੇ ਜੀ? ਫ੍ਰੈਕਸ਼ਨਾਂ ਨੇ ਮਿਕਸਡ ਵਾਲੀਆਂ। ਇਹ ਮਿਕਸਡ ਫ੍ਰੈਕਸ਼ਨ ਦਿਖਾਤੀ ਹੋਈ ਹੈ ਜੀ। ਕਹਿੰਦੇ ਮੰਨ ਲਓ ਤੁਹਾਡੇ ਕੋਲੇ ਦੋ ਪੂਰੇ ਪੀਜ਼ੇ ਨੇ, ਠੀਕ ਹੈ ਜੀ, ਤੇ ਕਹਿੰਦੇ ਅਸੀਂ ਇਹਨੂੰ ਐਵੇਂ ਲਿਖ ਸਕਦੇ ਹਾਂ, ਠੀਕ ਹੈ ਜੀ, 2 5 10, 10 ਤੇ 1 11, ਠੀਕ ਹੈ ਜੀ। ਇਹਨੂੰ ਸੋਲਵ ਕਰਕੇ ਉਹ ਤੋਂ ਬਾਅਦ ਵਿੱਚ ਤੁਹਾਡੇ ਕੋਲੇ ਕਹਿੰਦੇ ਜਿਹੜਾ ਫ੍ਰੈਕਸ਼ਨ ਵਾਲਾ ਸਿਸਟਮ ਹੈ, ਉਹਨੂੰ ਤੁਸੀਂ ਕੀ ਕਰ ਸਕਦੇ ਹੋ ਬੱਚੇ? ਜਿਵੇਂ ਡਿਵਾਈਡ ਕਰਦੇ ਹੋ, ਉਵੇਂ ਵੀ ਸ਼ੋ ਕਰ ਸਕਦੇ ਹੋ ਜੀ। ਇਹਨਾਂ ਸਾਰੀਆਂ ਨੂੰ ਕਹਿੰਦੇ ਮਿਕਸਡ ਫ੍ਰੈਕਸ਼ਨ ਦੇ ਵਿੱਚ ਲਿਖਣਾ ਹੈ। ਇਹਨਾਂ ਸਾਰੀਆਂ ਨੂੰ ਕੀ ਕਰਨਾ ਬੱਚੇ? ਮਿਕਸਡ ਫ੍ਰੈਕਸ਼ਨ ਦੇ ਵਿੱਚ ਲਿਖਣਾ ਹੈ। ਜਦੋਂ ਤੁਹਾਨੂੰ ਬੋਲਿਆ ਜਾਵੇ ਨਾ ਕਿ ਮਿਕਸਡ ਫ੍ਰੈਕਸ਼ਨ ਬਣਾ ਦਿਓ, ਤਾਂ ਤੁਸੀਂ ਨੇ ਕੀ ਕਰਨਾ ਹੁੰਦਾ? ਨਾਰਮਲ ਜਿਹੀ ਚੀਜ਼ ਤੁਸੀਂ ਇਹ ਕਰਦੇ ਹੁੰਦੇ ਹੋ। ਜੇ ਮੰਨ ਲਓ 4 ਬਟਾ 11 ਲਿਖਿਆ ਹੋਇਆ ਹੈ, 11 ਬਟੇ 4 ਹੈ, ਤਾਂ ਤੁਸੀਂ ਜਿਹੜਾ ਨੰਬਰ ਨੀਚੇ ਆ ਉਹਨੂੰ ਬਾਹਰੇ ਰੱਖ ਲਓਗੇ, ਡਿਵਾਈਡ ਕਰੋਗੇ ਤਾਂ 2 ਆ ਜੂ ਜੀ, ਠੀਕ ਹੈ ਜੀ। 11 ਚੋਂ 8 ਗਏ, 3 ਆ ਜੂਗਾ ਜੀ। ਤਾਂ ਇਹ ਤੁਹਾਡੇ ਕੋਲ ਕੀ ਬਚ ਗਿਆ ਜੀ? ਬਾਕੀ ਬਚ ਗਿਆ ਜਾਂ ਰਿਮਾਈਂਡਰ ਰਹਿ ਗਿਆ ਜੀ, ਠੀਕ ਹੈ ਜੀ। ਹੁਣ ਇਹਨੂੰ ਸੋਲਵ ਕਰਕੇ ਤੁਸੀਂ ਕੀ ਬਣਾ ਸਕਦੇ ਹੋ? ਮਿਕਸਡ ਫ੍ਰੈਕਸ਼ਨ ਬਣਾ ਸਕਦੇ ਹੋ। 4 ਤਾਂ ਪਤਾ ਵੀ ਨੀਚੇ ਰਹੂ, ਬਾਹਰਲਾ ਤਾਂ ਨੀਚੇ ਹੀ ਰਹੂਗਾ। ਉਹ ਗਿਆ ਕਿੰਨੇ ਤੇ ਹੈ? 2 ਤੇ ਗਿਆ, ਠੀਕ ਹੈ ਜੀ। ਬਚਿਆ ਕਿੰਨਾ? 3। 4 ਦੂਣੀ 8, 8 ਤੇ 3 11। ਇਹ ਤੁਹਾਡੇ ਕੋਲੇ ਮਿਕਸਡ ਫ੍ਰੈਕਸ਼ਨ ਬਣਾਉਣ ਦਾ ਢੰਗ ਹੁੰਦਾ ਜੀ, ਵੀ ਬਾਹਰਲੇ ਨੂੰ, ਨੀਚੇ ਵਾਲੇ ਨੂੰ ਬਾਹਰੇ ਰੱਖ ਕੇ ਡਿਵਾਈਡ ਕਰ ਲਓ। ਜਿੰਨਾ ਤੁਹਾਡੇ ਕੋਲੇ ਕੋਸ਼ੈਂਟ ਆਇਆ ਉੱਪਰ ਬੱਚੇ, ਉਹਨੂੰ ਤੁਸੀਂ ਗੁਣਾ 'ਚ ਰੱਖੋਗੇ, ਰਿਮਾਈਂਡਰ ਤੁਹਾਡਾ ਪਲੱਸ ਦੇ ਵਿੱਚ ਰਹੇਗਾ, ਠੀਕ ਹੈ ਜੀ। ਇਹ ਤੁਹਾਡੀ ਉਹਦੇ ਤੋਂ ਬਾਅਦ ਬੱਚੇ ਤੁਹਾਡੀਆਂ ਮਿਕਸਡ ਫ੍ਰੈਕਸ਼ਨਾਂ ਨੂੰ ਤੁਸੀਂ ਸੋਲਵ ਕਰਨਾ ਹੈ ਜੀ। ਇਕੁਇਵਲੈਂਟ ਫ੍ਰੈਕਸ਼ਨਸ ਕੀ ਹੁੰਦੀਆਂ ਨੇ ਬੱਚੇ? ਇਕੁਇਵਲੈਂਟ ਫ੍ਰੈਕਸ਼ਨਸ ਦੇ ਵਿੱਚ ਉਹ ਹੁੰਦੇ, ਕਹਿੰਦੇ ਜੀ ਸੇਮ ਵੈਲਿਊ ਹੁੰਦੀ ਹੈ। ਵੈਲਿਊ ਕੀ ਰਹਿੰਦੀ ਹੈ ਬੱਚੇ? ਸੇਮ ਰਹਿੰਦੀ ਹੈ, ਮਤਲਬ ਦੋ ਹਿੱਸੇ ਨੇ, ਉਹਦਾ ਅੱਧ ਹੀ ਰਹੂਗਾ ਹਮੇਸ਼ਾ, ਠੀਕ ਹੈ ਜੀ।
ਹੁਣ ਕਹਿੰਦੇ ਜੇ ਇਹਨਾਂ ਦੇ ਵਿੱਚ ਤੁਸੀਂ ਸਾਨੂੰ ਐਵੇਂ ਦੱਸੋ ਕਿਹੜੀਆਂ ਫ੍ਰੈਕਸ਼ਨਾਂ ਤੁਹਾਡੇ ਕੋਲੇ ਇਕੁਇਵਲੈਂਟ ਨੇ। ਇਕੁਇਵਲੈਂਟ ਫ੍ਰੈਕਸ਼ਨਾਂ ਉਹ ਹੁੰਦੇ ਨੇ ਬੱਚੇ ਵੀ ਕਿਤੇ ਮਰਜ਼ੀ ਤੱਕ ਤੁਸੀਂ ਉਹਨੂੰ ਡਿਵਾਈਡ ਕਰ ਦਿਓ, ਕਿੱਥੇ ਮਰਜ਼ੀ ਤੱਕ ਤੁਸੀਂ ਉਹਨਾਂ ਨੂੰ ਡਿਵਾਈਡ ਕਰ ਲਓ, ਤੁਹਾਡੇ ਕੋਲੇ ਇੱਕ ਸੇਮ ਹੀ ਆਨਸਰ ਆਊ। ਮੰਨ ਲਓ ਪਹਿਲੇ ਦਾ ਆਨਸਰ 1/4 ਹੈ, ਤੁਸੀਂ ਹੁਣ ਇਹਨੂੰ ਕੱਟ ਕੇ ਦੇਖੋ ਵੀ 2 ਦੇ ਪਹਾੜੇ 'ਚ 2 1 ਤੇ ਆਉਂਦਾ ਹੈ, 8 4 ਤੇ ਆਉਂਦਾ, that means ਇਹ ਵੀ ਸੇਮ ਹੈ। 3 ਦੇ ਪਹਾੜੇ 'ਚ 3 1 ਤੇ ਆਉਂਦਾ ਹੈ, 12 4 ਤੇ ਆਉਂਦਾ ਹੈ, ਤਾਂ ਇਹ ਵੀ ਬੱਚੇ ਤੁਹਾਡੇ ਕੋਲ ਸੇਮ ਹੈ ਜੀ। ਠੀਕ ਹੈ ਜੀ। ਇਹ ਬੱਚੇ ਆਪਣੇ ਕੋਲੇ ਮਿਕਸਡ ਫ੍ਰੈਕਸ਼ਨ ਉਹ, ਸੌਰੀ, ਇਕੁਇਵਲੈਂਟ ਫ੍ਰੈਕਸ਼ਨ ਉਹ ਹੁੰਦੇ ਨੇ ਬੱਚੇ ਜਿਨ੍ਹਾਂ ਨੂੰ ਕੱਟਣ ਤੋਂ ਬਾਅਦ ਤੁਹਾਡੇ ਕੋਲੇ ਇੱਕੋ ਜਿਹੀਆਂ ਵੈਲਿਊਜ਼ ਹੀ ਬਚਦੀਆਂ ਹੁੰਦੀਆਂ ਨੇ ਜੀ। ਉਹ ਤੁਹਾਡੇ ਕੋਲੇ ਕੀ ਅਖਵਾਉਂਦੇ ਨੇ ਬੱਚੇ? ਇਕੁਇਵਲੈਂਟ ਫ੍ਰੈਕਸ਼ਨਸ ਅਖਵਾਉਂਦੀਆਂ ਹੁੰਦੀਆਂ ਨੇ। ਠੀਕ ਹੈ ਜੀ। ਕਹਿੰਦੇ number of fraction does not change. Enlarging a fraction ਕੀ ਹੁੰਦਾ ਬੱਚੇ? ਜਦੋਂ ਕਹਿੰਦੇ ਉਹਨਾਂ ਦੇ ਨਿਊਮੀਨੇਟਰ ਤੇ ਡਿਨੋਮੀਨੇਟਰ ਚੇਂਜ ਨਾ ਹੋਣ ਜੇ ਉਹਨਾਂ ਨੂੰ ਮਲਟੀਪਲਾਈ ਕੀਤਾ ਜਾਵੇ। ਠੀਕ ਹੈ ਜੀ। ਜਦੋਂ ਉਹਨਾਂ ਨੂੰ ਕੀ ਕੀਤਾ ਜਾਵੇ ਬੱਚੇ? ਮਲਟੀਪਲਾਈ ਕੀਤਾ ਜਾਵੇ, ਤਾਂ ਤੁਹਾਡੇ ਕੋਲੇ ਬੱਚੇ ਐਨਲਾਰਜਿੰਗ ਬੋਲਦੇ ਆ ਜੀ। ਲੋਐਸਟ ਟਰਮ ਦੇ ਵਿੱਚ ਹੁੰਦਾ ਬੱਚੇ ਜਦੋਂ ਤੁਸੀਂ ਚੀਜ਼ਾਂ ਨੂੰ ਪੂਰੀ ਤਰ੍ਹਾਂ ਕੱਟ ਦਿੰਦੇ ਹੋ, ਮਤਲਬ 5/15 ਨੂੰ ਤੁਸੀਂ ਹੋਰ ਕਿੰਨਾ ਕੁ ਕੱਟ ਸਕਦੇ ਹੋ? ਇਹ 1 ਤੇ ਵਗ ਜਾਊ, ਇਹ 3 ਤੇ ਵਗ ਜਾਊ। ਜਿਹੜੇ ਜਿਹੜੇ ਨੂੰ ਤੁਸੀਂ ਕੱਟ ਸਕਦੇ ਹੋ, ਉਹਨੂੰ ਲੋਐਸਟ ਫ੍ਰੈਕਸ਼ਨ ਦੇ ਵਿੱਚ ਲੈ ਕੇ ਆਉਣਾ ਹੀ ਤੁਹਾਡੇ ਕੋਲ ਕੀ ਹੁੰਦਾ ਬੱਚੇ? ਰਿਡਿਊਸਿੰਗ ਹੁੰਦਾ ਜੀ। ਕਈ ਵਾਰ ਪੇਪਰਾਂ ਦੇ ਵਿੱਚ ਤੁਸੀਂ ਇਹ ਚੀਜ਼ ਕਰਕੇ ਆਉਂਦੇ ਹੁੰਦੇ ਹੋ, ਤੁਹਾਡਾ ਮੰਨ ਲਓ ਆਨਸਰ ਹੈ ਜਿਹੜਾ ਉਹ ਤੁਸੀਂ 5/15 ਤੱਕ ਹੀ ਛੱਡਿਆ ਏ, ਉਹ ਅੱਗੇ ਕੱਟਿਆ ਜਾਂਦਾ ਸੀਗਾ, ਤਾਂ ਟੀਚਰ ਤੁਹਾਡੇ ਉੱਥੇ ਨੰਬਰ ਕੱਟ ਲੈਂਦਾ ਹੁੰਦਾ ਹੈ। ਤੇ ਇਹ ਚੀਜ਼ ਹਮੇਸ਼ਾ ਧਿਆਨ 'ਚ ਰੱਖਿਓ, ਤੁਸੀਂ ਜਦੋਂ ਵੀ ਕਰੋਗੇ ਕੋਈ ਵੀ ਕੁਐਸਚਨ ਫ੍ਰੈਕਸ਼ਨ ਵਾਲਾ, ਤਾਂ ਜਿੱਥੇ ਤੱਕ ਉਹ ਕੱਟਿਆ ਜਾਂਦਾ, ਕੱਟਿਆ ਕਿੱਥੇ ਤੱਕ ਜਾਂਦਾ ਹੁੰਦਾ ਜੇ? ਜਿੱਥੋਂ ਤੱਕ ਉਹ ਇੱਕੋ ਜਿਹੇ ਪਹਾੜੇ ਦੇ ਉੱਤੇ ਆਉਂਦੇ ਨੇ। ਠੀਕ ਹੈ ਜੀ। ਅੱਜ ਦੇ ਵਾਸਤੇ ਬੱਚੇ ਇੰਨਾ ਹੀ। ਠੀਕ ਹੈ ਜੀ। ਜੈ ਭੀਮ, ਜੈ ਭਾਰਤ ਸਾਰਿਆਂ ਨੂੰ।